ਨੇ ਨੰਬਰ ਬਲੌਕ ਕਰਤਾ ਸੀ, ਗੱਲ ਕਰਨੀ ਬੰਦ ਕਰ ਦਿੱਤੀ ਸੀ, ਉਸ ਦੇ ਨਾਲ ਹੁਣ ਸੰਪਰਕ ਦੇ ਵਿੱਚ ਨਹੀਂ ਸੀ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਉਸ ਦੇ ਨਾਲ ਕੋਈ ਰਿਸ਼ਤਾ ਨਹੀਂ ਚਾਹੁੰਦੀ ਸੀ, ਪਰ ਫਿਰ ਵੀ ਜ਼ੋਰ ਜ਼ਬਰਦਸਤੀ ਕੀਤੀ ਗਈ। ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਉਣਾ ਬੇਹੱਦ ਜ਼ਰੂਰੀ ਹੈ ਕਿ ਸੁਲਤਾਨ ਮੁਹੰਮਦ ਨੇ ਇਹੋ ਜਿਹਾ ਮਿਤਾਲੀ ਨੂੰ ਕੀ ਕਿਹਾ ਕਿ ਉਹ ਇਸ ਨੂੰ ਮਿਲਣ ਦੇ ਲਈ ਦੁਬਾਰਾ ਤਿਆਰ ਹੋ ਗਈ। ਉਹ ਕੁੜੀ ਜਿਹੜੀ ਇਸ ਦੇ ਨਾਲ ਗੱਲ ਨਹੀਂ ਕਰ ਰਹੀ ਸੀ, ਉਹ ਇਸ ਦੇ ਨਾਲ ਕਾਰ ਦੇ ਵਿੱਚ ਬੈਠ ਕੇ ਚਲੀ ਗਈ। ਜ਼ੋਰ ਜ਼ਬਰਦਸਤੀ ਅਤੇ ਧੱਕੇ ਦੇ ਨਾਲ ਨਾ ਤਾਂ ਕੋਈ ਰਿਸ਼ਤਾ ਬਣਾਇਆ ਜਾ ਸਕਦਾ ਹੈ ਤੇ ਨਾ ਹੀ ਨਿਭਾਇਆ ਜਾ ਸਕਦਾ ਹੈ। ਮਿਤਾਲੀ ਦੇ ਮਾਮਲੇ ਦੇ ਵਿੱਚ ਉਹ ਮੁੰਡਾ ਇੰਨਾ ਵੱਡਾ ਮਾੜਾ ਕੰਮ ਕਰਨ ਤੋਂ ਬਾਅਦ ਇਹ ਆਖ ਰਿਹਾ ਹੈ ਕਿ ਮੈਂ ਉਸ ਕੁੜੀ ਨੂੰ ਪਿਆਰ ਕਰਦਾ ਸੀ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਕਿਹੋ ਜਿਹੀ ਜ਼ਿੰਦਗੀ ਦੇ ਸਕਦਾ ਸੀ ਉਹ ਮਿਤਾਲੀ ਨੂੰ, ਜਿਹਨੂੰ ਇੰਨੀ ਜ਼ਿਆਦਾ ਨਫ਼ਰਤ ਹੋ ਗਈ ਸੀ ਉਹ ਕੁੜੀ ਦੇ ਨਾਲ ਕਿ ਉਹਨੇ ਗਲਾ ਦਬਾ ਕੇ ਮਾਰ ਦਿੱਤਾ। ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਮੈਂ ਗਲਾ ਘੋਟ ਕੇ ਆਪਣੀ ਉਸ ਮਿਤਾਲੀ ਨੂੰ ਮਾਰ ਦਿੱਤਾ, ਜਿਸ ਦੇ ਪਿੱਛੇ ਮੈਂ ਆਪਣਾ ਕੁਵੈਤ ਦਾ ਵੀਜ਼ਾ ਜਿਹੜਾ 3 ਸਾਲ ਦਾ ਸੀ, ਉਹ 1.5 ਸਾਲ ਪਹਿਲਾਂ ਹੀ ਮੁਕਾ ਕੇ ਆ ਗਿਆ। ਉਹਦੀ ਖਾਤਰ ਮੈਂ ਪੰਜਾਬ ਭੱਜ ਆਇਆ, ਪਰ ਉਸ ਦੇ ਨਾਲ ਉਸਨੇ ਕੀਤਾ ਕੀ? ਉਹ ਇਸ ਨੂੰ ਪਿਆਰ ਆਖ ਰਿਹਾ ਹੈ। ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਹੁਣ ਵੀ ਮਿਤਾਲੀ ਦੀ ਵੀਡੀਓ ਦੇ ਨੀਚੇ ਭੱਦੇ ਕਮੈਂਟ ਕਰ ਰਹੇ ਨੇ, ਇਹ ਆਖ ਰਹੇ ਨੇ ਕਿ ਕੁੜੀ ਨੇ ਧੋਖਾ ਕੀਤਾ ਸੀ। ਮੁੰਡੇ ਨੇ ਕੀ ਕੀਤਾ? ਕੀ ਕਿਸੇ ਨੂੰ ਵੀ ਹੱਕ ਬਣ ਜਾਂਦਾ ਹੈ ਕਿ ਜੇਕਰ ਤੁਹਾਡਾ ਰਿਸ਼ਤਾ ਨਹੀਂ ਸਹੀ ਤਰੀਕੇ ਦੇ ਨਾਲ ਨਿਭ ਰਿਹਾ ਤਾਂ ਤੁਸੀਂ ਉਸ ਦੀ ਜਾਨ ਲੈ ਲਵੋ? ਇਹੋ ਜਿਹੀ ਸੋਚ ਦੇ ਮਾਲਕਾਂ ਨੂੰ ਆਪਣੀ ਅਕਲਾਂ ਨੂੰ ਹੱਥ ਮਾਰਨਾ ਚਾਹੀਦਾ ਹੈ ਕਿ ਉਹ ਕੀ ਕਹਿ ਰਹੇ ਨੇ, ਕੀ ਸੋਚ ਰਹੇ ਨੇ ਤੇ ਕੀ ਲੋਕਾਂ ਦੇ ਸਾਹਮਣੇ ਦੱਸਣਾ ਚਾਹ ਰਹੇ ਨੇ। ਇਸ ਪੂਰੀ ਘਟਨਾ ਨੂੰ ਲੈ ਕੇ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਖੁਲਾਸੇ ਹੋਏ ਨੇ ਅਤੇ ਇਸ ਪੂਰੀ ਘਟਨਾ ਦੇ ਵਿਚਾਲੇ ਮਾਂ ਦੇ ਵੱਲੋਂ, ਪਿਤਾ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਦੋਵੇਂ ਜਾਣੇ ਬਿਮਾਰ ਰਹਿੰਦੇ ਹਾਂ, ਮਿਤਾਲੀ ਸਾਡਾ ਸਹਾਰਾ ਸੀ, ਨੌਕਰੀ ਕਰਦੀ ਸੀ ਉਹ, ਸਾਡਾ ਹੱਥ ਵਟਾਉਂਦੀ ਸੀ ਘਰ ਦੇ ਵਿੱਚ, ਪੜ੍ਹਾ ਲਿਖਾ ਕੇ ਆਪਣੀ ਧੀ ਨੂੰ ਇਸ ਕਾਬਿਲ ਬਣਾਇਆ ਸੀ ਕਿ ਉਹ ਅੱਜ ਘਰ ਦਾ ਖਰਚਾ ਤੱਕ ਚੱਕ ਰਹੀ ਸੀ। ਮਿਤਾਲੀ ਦੇ ਨਾਲ ਉਸ ਦਿਨ ਹੋਇਆ ਕਿ 10:30 ਵਜੇ ਤੱਕ ਇਹ ਕੁੜੀ ਬਿਲਕੁਲ ਠੀਕ ਠਾਕ ਸੀ। 7 ਤਰੀਕ ਦਾ ਇਹ ਦਿਨ ਸੀ, ਮਾਰਚ ਦਾ ਮਹੀਨਾ ਸੀ। ਮਾਪਿਓ ਦਾ ਕਹਿਣਾ ਹੈ ਕਿ ਅਸੀਂ ਰੋਟੀ ਬਣਾ ਕੇ ਇਹਦੇ ਲਈ ਰੱਖ ਕੇ ਗਏ, ਇਹ ਸੌਂ ਰਹੀ ਸੀ। ਅਸੀਂ ਕਿਹਾ ਕਿ ਉੱਠ ਕੇ ਰੋਟੀ ਖਾ ਲਵੀਂ, ਤਾਂ ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਨਿਸ਼ਚਿੰਤ ਰਹੋ, ਤੁਸੀਂ ਜਾਓ, ਮੈਂ ਰੋਟੀ ਖਾ ਲਵਾਂਗੀ। 7 ਤਰੀਕ ਨੂੰ 10:30 ਵਜੇ ਕੁੜੀ ਆਪਣੇ ਘਰ ਦੇ ਵਿੱਚ ਸੀ। ਇਸ ਤੋਂ ਬਾਅਦ ਮਾਪਿਓ ਘਰ ਤੋਂ ਚਲੇ ਗਏ ਅਤੇ ਫਿਰ ਮਿਤਾਲੀ ਵੀ ਚਲੀ ਜਾਂਦੀ ਹੈ। ਦੇਖਣ ਵਾਲੇ ਕੁਝ ਲੋਕ ਇਹ ਆਖ ਰਹੇ ਨੇ ਕਿ ਇਹ ਆਪਣੀ ਮਰਜ਼ੀ ਦੇ ਨਾਲ ਉਸ ਮੁੰਡੇ ਦੇ ਨਾਲ ਗਈ ਸੀ, ਜਿਹਨੂੰ ਕਿ ਹੁਣ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ। ਪਰ ਉਹ ਮੁੰਡਾ ਜਿਹਦਾ ਨਾਮ ਸੁਲਤਾਨ ਮੁਹੰਮਦ ਹੈ, ਬੀਤੇ 4-5 ਸਾਲ ਤੋਂ ਉਹ ਮਿਤਾਲੀ ਨੂੰ ਜਾਣਦਾ ਸੀ, ਇਹ ਕਿਹਾ ਜਾ ਰਿਹਾ ਹੈ। ਦੋਵੇਂ ਜਾਣੇ ਰਿਲੇਸ਼ਨ ਦੇ ਵਿੱਚ ਸੀ, ਵਿਆਹ ਕਰਵਾਉਣਾ ਚਾਹੁੰਦਾ ਸੀ ਉਹ ਮੁੰਡਾ, ਪਰ ਹੁਣ ਕੁੜੀ ਦੇ ਵੱਲੋਂ ਇਸ ਨੂੰ ਬਲੌਕ ਕਰ ਦਿੱਤਾ ਗਿਆ ਸੀ। ਕੁਝ ਸਮਾਂ ਪਹਿਲਾਂ ਹੀ ਉਹਨੇ ਇਸ ਦੇ ਨਾਲ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ ਸੀ। ਇਹ ਮੁੰਡਾ ਵਿਦੇਸ਼ ਤੋਂ ਇੱਥੇ ਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਮਿਤਾਲੀ ਦੇ ਨਾਲ ਕਿਸੇ ਤਰ੍ਹਾਂ ਮੁਲਾਕਾਤ ਕਰਦਾ ਹੈ, ਕਿਸੇ ਦੇ ਸਹਾਰੇ ਹੀ ਗੱਲਬਾਤ ਸ਼ੁਰੂ ਕਰਦਾ ਹੈ ਦੁਬਾਰਾ ਤੇ ਫਿਰ ਇਸ ਨੂੰ ਪਹਿਲਾਂ ਗੱਡੀ ਦੇ ਵਿੱਚ ਅਤੇ ਫਿਰ ਬਾਈਕ ਦੇ ਉੱਪਰ ਬਿਠਾ ਕੇ ਲੈ ਕੇ ਜਾਂਦਾ। ਜਿਸ ਗੱਡੀ ਦੇ ਵਿੱਚ ਇਹ ਲੈ ਕੇ ਗਿਆ, ਉਹ ਗੱਡੀ ਰੋਹਿਤ ਨਾਮ ਦੇ ਮੁੰਡੇ ਦੀ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਲਿਆ ਅਤੇ ਉਸ ਤੋਂ ਬਾਅਦ ਇਹ ਰਾਜਪੁਰਾ ਦੇ ਨੇੜੇ ਕਿਸੇ ਥਾਂ ਤੇ ਚਲੇ ਗਏ। ਜਿਸ ਤਰੀਕੇ ਦੇ ਹਿਸਾਬ ਦੇ ਨਾਲ ਇਹਨਾਂ ਦੇ ਵੱਲੋਂ ਖੁਦ ਆਪਣੀ ਜ਼ਬਾਨੀ ਇਹ ਸਭ ਕੁਝ ਦੱਸਿਆ ਜਾ ਰਿਹਾ, ਉਸ ਦੇ ਬਲਬੂਤੇ ਤੇ ਇਹ ਗੱਲ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਕਿਉਂਕਿ ਪਰਿਵਾਰਕ ਮੈਂਬਰ ਇਹ ਆਖ ਰਹੇ ਨੇ। ਨਾਲ ਹੀ ਹੁਣ ਮੁੰਡੇ ਦੇ ਪਰਿਵਾਰਕ ਮੈਂਬਰ ਆਖਦੇ ਨੇ ਕਿ ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਕੁੜੀ ਆਪਣੀ ਮਰਜ਼ੀ ਦੇ ਨਾਲ ਗਈ। ਮੁੰਡੇ ਦੇ ਚਾਚੇ ਨਜ਼ੀਰ ਮੁਹੰਮਦ ਦੇ ਵੱਲੋਂ ਇਹ ਦੱਸਿਆ ਗਿਆ ਕਿ ਕੁਝ ਦਿਨ ਪਹਿਲਾਂ ਹੀ ਇਸ ਮੁੰਡੇ ਦੇ ਪਿਤਾ ਦਾ ਐਕਸੀਡੈਂਟ ਹੋਇਆ ਸੀ। ਉਹਨਾਂ ਨੂੰ ਕਦੇ ਨੀਲਮ ਹਸਪੀਟਲ, ਕਦੇ ਸੈਕਟਰ 16, ਕਦੇ 32, ਕਦੇ ਪੀਜੀਆਈ ਰੈਫਰ ਕਰ ਦਿੱਤਾ ਗਿਆ ਅਤੇ ਪੀਜੀਆਈ ਤੋਂ ਬਾਅਦ ਉਹ ਛੁੱਟੀ ਮਿਲ ਗਈ ਸੀ ਉਹਨਾਂ ਨੂੰ ਤੇ 7 ਤਰੀਕ ਨੂੰ ਉਹ ਘਰ ਵੀ ਆ ਗਏ ਸਨ। ਤਾਂ 6 ਤਰੀਕ ਤੱਕ ਇਹ ਮੁੰਡਾ ਜਿਹਦੇ ਵੱਲੋਂ ਮਿਤਾਲੀ ਨੂੰ ਮਾਰਿਆ ਗਿਆ, ਜਿਹਦੇ ਨਾਲ ਇਸ ਦੇ ਸਬੰਧ ਦੱਸੇ ਜਾ ਰਹੇ ਨੇ, ਇਹ ਠੀਕ ਠਾਕ ਸੀ, ਬਿਲਕੁਲ ਨਾਰਮਲ ਜ਼ਿੰਦਗੀ ਸੀ, ਆਪਣੇ ਪਿਤਾ ਦੀ ਦੇਖਭਾਲ ਕਰ ਰਿਹਾ ਸੀ ਅਤੇ ਉੱਥੋਂ ਡਿਸਚਾਰਜ ਵੀ ਉਹਨਾਂ ਨੂੰ ਮਿਲ ਗਿਆ। ਪਰ ਇਸ ਦੇ ਵਿਚਾਲੇ ਹੀ ਇੱਕ ਦਿਨ ਪਹਿਲਾਂ ਹੀ 6 ਤਰੀਕ ਨੂੰ ਇਹ ਘਰ ਆਉਂਦਾ ਹੈ, ਬਨੂੜ ਆਉਂਦਾ ਹੈ, ਪੀਜੀਆਈ ਤੋਂ ਤਿਆਰ ਹੁੰਦਾ ਹੈ, ਘਰ ਤੋਂ ਬਾਹਰ ਨਿਕਲਦਾ ਹੈ ਤੇ ਉਸ ਤੋਂ ਬਾਅਦ ਇਹ ਸਾਰੀ ਪਲੈਨਿੰਗ ਇਹਨੇ ਕਿਵੇਂ ਕੀਤੀ, ਕੀ ਕੁਝ ਇਹਨੇ ਸੋਚਿਆ ਸੀ, ਕਿਉਂ ਆਖਿਰਕਾਰ ਮਿਤਾਲੀ ਦੀ ਜਾਨ ਲਈ, ਕੀ ਕੋਈ ਹੋਰ ਵੀ ਇਸ ਦੇ ਪਿੱਛੇ ਦਾ ਕਾਰਨ ਸੀ? ਕਿਉਂਕਿ ਹੁਣ ਤੱਕ ਤੱਥਾਂ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ ਜੋ ਕਿ ਪਰਿਵਾਰਕ ਮੈਂਬਰ ਆਖ ਰਹੇ ਨੇ, ਜੋ ਕਿ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ। ਤਾਂ ਖੈਰ 4 ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਅਤੇ ਇਸ ਰਿਮਾਂਡ ਦੇ ਵਿੱਚ ਰਹਿੰਦੇ ਖੁਲਾਸੇ ਜ਼ਰੂਰ ਹੋਣਗੇ ਕਿ ਆਖਿਰਕਾਰ ਹੋਰ ਕੀ ਕੁਝ ਹੋਇਆ ਸੀ। ਮਿਤਾਲੀ ਦੀ ਮੈਡੀਕਲ ਰਿਪੋਰਟ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨੂੰ ਗਲਾ ਘੋਟ ਕੇ ਖਤਮ ਕੀਤਾ ਗਿਆ, ਤਰਪਾਲ ਦੇ ਵਿੱਚ ਉਸ ਦੀ ਬੇਹੱਦ ਹੀ ਮਾੜੀ ਹਾਲਤ ਦੇ ਵਿੱਚ ਮ੍ਰਿਤਕ ਦੇਹ ਮਿਲੀ ਸੀ, ਦੇਖਣ ਯੋਗ ਤੱਕ ਨਹੀਂ ਸੀ ਉਹ, ਮਾਂ ਤੋਂ ਵੀ ਨਹੀਂ ਦੇਖੀ ਗਈ ਆਪਣੀ ਧੀ ਇਸ ਹਾਲ ਦੇ ਵਿੱਚ। ਅਤੇ ਉਹ ਇਹੀ ਆਖ ਰਹੇ ਨੇ ਕਿ ਮੁੰਡੇ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਉਹ ਕਿਸੇ ਹੋਰ ਕੁੜੀ ਦੇ ਘਰ ਨੂੰ ਇੰਜ ਬਰਬਾਦ ਨਾ ਕਰੇ। ਮਾਂ ਨੇ ਕਿਹਾ ਕਿ ਇਹ ਮੁੰਡਾ ਇੰਨਾ ਭੈੜਾ ਹੈ, ਜੇਕਰ ਇਸ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ ਤਾਂ ਇਹ ਕਿੰਨੀਆਂ ਹੀ ਕੁੜੀਆਂ ਦੀ ਜਾਨ ਇਸ ਤਰ੍ਹਾਂ ਲੈ ਲਵੇਗਾ। 7 ਤਰੀਕ ਨੂੰ ਮਾਪਿਓ ਆਪਣੀ ਧੀ ਨੂੰ ਲੱਭਦੇ ਰਹੇ ਸੀ ਅਤੇ ਰਾਤ ਕਰੀਬ 8:30 ਵਜੇ ਇਸ ਮੁੰਡੇ ਦੇ ਘਰ ਵੀ ਜਾ ਕੇ ਉਹਨਾਂ ਦੇ ਵੱਲੋਂ ਲੱਭਿਆ ਗਿਆ ਸੀ ਅਤੇ ਉਸ ਮਗਰੋਂ ਇਹਨਾਂ ਨੇ ਰਿਪੋਰਟ ਦਰਜ ਕਰਵਾਈ ਸੀ ਜ਼ੀਰਕਪੁਰ ਦੇ ਵਿੱਚ। ਇਹ ਪਤਾ ਲੱਗਿਆ ਸੀ ਕਿ ਕੁੜੀ ਨੂੰ ਚੱਕ ਲਿਆ ਗਿਆ, ਉਹ ਲੱਭ ਨਹੀਂ ਰਹੀ, ਪਰ ਪੁਲਿਸ ਨੇ ਉਸ ਮੌਕੇ ਤੇ ਇਸ ਪਰਿਵਾਰ ਦੀ ਮਦਦ ਨਹੀਂ ਕੀਤੀ। ਮਾਂ ਦੇ ਵੱਲੋਂ ਇਹ ਵੱਡੇ ਅਤੇ ਗੰਭੀਰ ਇਲਜ਼ਾਮ। ਪੁਲਿਸ ਦੇ ਵੱਲੋਂ ਉਹਨਾਂ ਦੀ ਧੀ ਦੀ ਉਸ ਸਮੇਂ ਜੇਕਰ ਭਾਲ ਕੀਤੀ ਜਾਂਦੀ ਤਾਂ ਸ਼ਾਇਦ ਅੱਜ ਉਹ ਜ਼ਿੰਦਾ ਹੁੰਦੀ। ਇਹ ਬੋਲ ਉਸੇ ਮਜਬੂਰ ਅਤੇ ਬੇਬਸ ਮਾਂ ਦੇ ਨੇ ਜੋ ਇਸ ਸਮੇਂ ਆਪਣੀ ਧੀ ਦੀ ਤਸਵੀਰ ਲੈ ਕੇ ਬੈਠੀ ਹੈ ਕਿ ਮੈਂ ਇਸ ਨੂੰ ਇਨਸਾਫ ਦਿਵਾਵਾਂਗੀ। 7 ਤਰੀਕ ਨੂੰ ਇਹ ਕੁੜੀ ਗਾਇਬ ਹੁੰਦੀ ਹੈ, 11 ਤਰੀਕ ਨੂੰ ਇਸ ਦੀ ਮ੍ਰਿਤਕ ਦੇਹ ਮਿਲਦੀ ਹੈ ਅਤੇ 15 ਤਰੀਕ ਨੂੰ ਜਾ ਕੇ ਕਿਤੇ ਬਿਹਾਰ ਦੇ ਨੇੜਿਓਂ ਤਿੰਨ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ।
ਤਾਂ ਹਿਰਾਸਤ ਦੇ ਵਿੱਚ ਕਿਵੇਂ ਲਿਆ ਗਿਆ? 15 ਤਰੀਕ ਨੂੰ ਬਿਹਾਰ ਦੇ ਪਿੰਡ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਰੋਹਿਤ ਦੇ ਭਰਾ ਨੇ ਦੱਸਿਆ ਕਿ ਸਾਨੂੰ ਅਮਨਦੀਪ ਦਾ ਫੋਨ ਆਇਆ ਸੀ ਅਤੇ ਇਹ ਫੋਨ ਨੰਬਰ ਕਿਸੇ ਰਾਹਗੀਰ ਦਾ ਸੀ। ਇਸ ਦੇ ਤਹਿਤ ਹੀ ਪੁਲਿਸ ਦੇ ਵੱਲੋਂ ਜਦੋਂ ਜੁਆਇੰਟ ਆਪਰੇਸ਼ਨ ਸ਼ੁਰੂ ਕੀਤਾ ਗਿਆ ਤਾਂ ਮੋਹਾਲੀ ਅਤੇ ਬਿਹਾਰ ਦੀ ਪੁਲਿਸ ਦੇ ਵੱਲੋਂ ਇਹ ਆਪਰੇਸ਼ਨ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਬਿਹਾਰ ਦੇ ਨੇੜਿਓਂ ਪਿੰਡ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਰੋਹਿਤ ਦਾ ਭਰਾ ਹੈ ਜਿਹੜਾ ਸੰਜੇ, ਉਸ ਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਅਮਨਦੀਪ ਦਾ ਸਾਨੂੰ ਫੋਨ ਆਇਆ ਅਤੇ ਉਸ ਤੋਂ ਬਾਅਦ ਹੀ ਪੁਲਿਸ ਨੇ ਜਾ ਕੇ ਇਹਨਾਂ ਨੂੰ ਲੱਭਣਾ ਸ਼ੁਰੂ ਕੀਤਾ, ਫੜ ਲਿਆ ਗਿਆ। ਅਮਨਦੀਪ, ਰਾਜ, ਸੁਲਤਾਨ ਮੁਹੰਮਦ ਅਤੇ ਚੌਥਾ ਮੁੰਡਾ ਉਹ ਜਿਸ ਦੀ ਗੱਡੀ ਦੇ ਵਿੱਚ ਸੁਲਤਾਨ ਮੁਹੰਮਦ ਮਿਤਾਲੀ ਨੂੰ ਲੈ ਕੇ ਗਿਆ ਸੀ, ਰੋਹਿਤ, ਇਹ ਸਾਰੇ ਜਾਣੇ ਇਸ ਪੂਰੇ ਕੇਸ ਦੇ ਵਿੱਚ ਨੇ, ਜੁੜੇ ਹੋਏ ਨੇ। ਤਾਂ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ ਹੈ ਪੁਲਿਸ ਦੇ ਵੱਲੋਂ। ਇਸ ਦੇ ਨਾਲ ਹੀ ਹੁਣ ਇਹ ਕੁਝ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ, ਇਸ ਦੇ ਬਿਹਾਫ ਤੇ, ਇਸ ਦੇ ਹੀ ਬਲਬੂਤੇ ਤੇ ਕੁਝ ਲੋਕ ਇਹ ਆਖ ਰਹੇ ਨੇ ਕਿ ਮਿਤਾਲੀ ਦੇ ਨਾਲ ਜੋ ਹੋਇਆ ਉਹ ਇਸ ਕਰਕੇ ਹੋਇਆ ਕਿਉਂਕਿ ਉਸਨੇ ਮੁੰਡੇ ਨੂੰ ਧੋਖਾ ਦਿੱਤਾ ਸੀ। ਜੇਕਰ ਤੁਸੀਂ ਕਿਸੇ ਦੇ ਨਾਲ ਵੀ ਰਿਸ਼ਤੇ ਦੇ ਵਿੱਚੋਂ ਤੇ ਤੁਹਾਡੇ ਤੋਂ ਕੋਈ ਗਲਤੀ ਹੁੰਦੀ ਹੈ ਜਾਂ ਫਿਰ ਤੁਸੀਂ ਇਹ ਸੋਚਦੇ ਹੋ ਕਿ ਇਹ ਰਿਸ਼ਤਾ ਗਲਤ ਬਣ ਗਿਆ, ਮੈਂ ਇਸ ਬੰਦੇ ਦੇ ਨਾਲ ਨਹੀਂ ਰਹਿਣਾ, ਕਿ ਤੁਹਾਨੂੰ ਇੰਨਾ ਹੱਕ ਨਹੀਂ ਹੈ ਕਿ ਤੁਸੀਂ ਉਸ ਨੂੰ ਮਨਾ ਕਰ ਸਕੋ। ਹੁਣ ਮਿਤਾਲੀ ਜੇਕਰ ਦੇਖਿਆ ਜਾਵੇ ਤਾਂ ਇੱਥੇ ਪਿੱਛੇ ਹਟ ਚੁੱਕੀ ਸੀ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਉਸਨੇ ਨੰਬਰ ਬਲੌਕ ਕਰਤਾ ਸੀ, ਗੱਲ ਕਰਨੀ ਬੰਦ ਕਰ ਦਿੱਤੀ ਸੀ, ਉਸ ਦੇ ਨਾਲ ਹੁਣ ਸੰਪਰਕ ਦੇ ਵਿੱਚ ਨਹੀਂ ਸੀ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਉਸ ਦੇ ਨਾਲ ਕੋਈ ਰਿਸ਼ਤਾ ਨਹੀਂ ਚਾਹੁੰਦੀ ਸੀ, ਪਰ ਫਿਰ ਵੀ ਜ਼ੋਰ ਜ਼ਬਰਦਸਤੀ ਕੀਤੀ ਗਈ। ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਉਣਾ ਬੇਹੱਦ ਜ਼ਰੂਰੀ ਹੈ ਕਿ ਸੁਲਤਾਨ ਮੁਹੰਮਦ ਨੇ ਇਹੋ ਜਿਹਾ ਮਿਤਾਲੀ ਨੂੰ ਕੀ ਕਿਹਾ ਕਿ ਉਹ ਇਸ ਨੂੰ ਮਿਲਣ ਦੇ ਲਈ ਦੁਬਾਰਾ ਤਿਆਰ ਹੋ ਗਈ। ਉਹ ਕੁੜੀ ਜਿਹੜੀ ਇਸ ਦੇ ਨਾਲ ਗੱਲ ਨਹੀਂ ਕਰ ਰਹੀ ਸੀ, ਉਹ ਇਸ ਦੇ ਨਾਲ ਕਾਰ ਦੇ ਵਿੱਚ ਬੈਠ ਕੇ ਚਲੀ ਗਈ। ਆਖਿਰਕਾਰ ਕੀ ਕਾਰਨ ਬਣਿਆ ਕਿ ਇਸ ਦੇ ਵੱਲੋਂ ਕੁਝ ਧਮਕਾਇਆ ਗਿਆ ਸੀ ਜਾਂ ਕੁਝ ਹੋਰ ਕਿਹਾ ਗਿਆ ਸੀ, ਇਮੋਸ਼ਨਲੀ ਉਸ ਨੂੰ ਬੁਲਾਇਆ ਗਿਆ ਸੀ, ਕੀ ਕਾਰਨ ਸੀ ਅਤੇ ਕਿਵੇਂ ਇਸ ਨੇ ਕੁੜੀ ਨੂੰ ਆਪਣੇ ਕੋਲ ਬੁਲਾਇਆ, ਇਹ ਵੀ ਹੁਣ ਜਾਂਚ ਦੇ ਵਿੱਚ ਆ ਜਾਣਾ। ਕੱਲ੍ਹ ਦੇ ਦਿਨ ਦਾ ਇੰਤਜ਼ਾਰ ਹੈ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਪੁਲਿਸ ਵਾਲੇ ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਕਰਨ, ਕਿਉਂਕਿ ਉਹਨਾਂ ਦੇ ਉੱਪਰ ਵੀ ਖਾਸਾ ਦਬਾਅ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ। ਇਸ ਸਾਰੀ ਘਟਨਾ ਨੂੰ ਲੈ ਕੇ ਕੈਂਡਲ ਮਾਰਚ ਕੀਤੇ ਜਾ ਰਹੇ ਨੇ। ਕੁੜੀ ਨੂੰ ਇਨਸਾਫ ਦਿਵਾਉਣ ਦੇ ਲਈ ਪਰਿਵਾਰਕ ਮੈਂਬਰ ਹਰ ਉਹ ਕੋਸ਼ਿਸ਼ ਕਰ ਰਿਹਾ ਜੋ ਕੋਈ ਵੀ ਮਾਪਿਓ ਕਰੇਗਾ ਜਦੋਂ ਉਸਦੀ ਧੀ ਪੁੱਤ ਦੇ ਨਾਲ ਇਹ ਜਿਹਾ ਕੁਝ ਮਾੜਾ ਕੀਤਾ ਜਾਵੇ। ਇੱਥੇ ਕੁਝ ਸਵਾਲ ਨੇ ਕਿ ਚਾਰ ਜਾਣਿਆਂ ਨੇ ਇਸ ਕੁੜੀ ਨੂੰ ਮਿਲ ਕੇ ਮਾਰਿਆ ਜਾਂ ਫਿਰ ਉਸ ਇਕੱਲੇ ਨੇ ਹੀ ਮਾਰਿਆ, ਕੀ ਕੁਝ ਹੋਇਆ ਸੀ ਉਸ ਦਿਨ? ਤਾਂ ਖੈਰ, ਇਹ ਸਭ ਕੁਝ ਹੋਣ ਤੋਂ ਬਾਅਦ ਕੁੜੀ ਦੇ ਮਾਪਿਓ ਇਹ ਆਖ ਰਹੇ ਨੇ ਕਿ ਇਸ ਪੂਰੀ ਘਟਨਾ ਦੇ ਵਿੱਚ ਇਸ ਮੁੰਡੇ ਦੀ ਮਾਂ ਤੇ ਭੈਣ ਵੀ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਵੀ ਸਾਥ ਦਿੱਤਾ ਗਿਆ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹਨਾਂ ਦੀ ਕੁੜੀ ਇਸ ਮੁੰਡੇ ਦੇ ਨਾਲ ਹੈ ਤੇ ਉਹਨੇ ਉਸ ਦੇ ਨਾਲ ਕੀ ਕੁਝ ਕੀਤਾ। ਉਸ ਦੇ ਮੂੰਹ ਦੇ ਉੱਪਰ ਮੁੱਕੇ ਮਾਰੇ ਗਏ ਨੇ ਕੁੜੀ ਦੇ ਉੱਪਰ ਅਤੇ ਉਸ ਦੀ ਮ੍ਰਿਤਕ ਦੇਹ ਦੇਖਣ ਤੱਕ ਨਹੀਂ ਬਚੀ ਸੀ। ਬੇਰਹਿਮੀ ਦੇ ਨਾਲ ਉਸ ਨੂੰ ਕੁੱਟ-ਕੁੱਟ ਕੇ ਕਤਲ ਕੀਤਾ ਗਿਆ।